ਸਾਡੇ ਤੋਂ ਜ਼ਿਆਦਾ ਪੜ੍ਹੇ ਲਿਖੇ ਤਾਂ ਹੈ ਨਹੀਂ, ਜ਼ਿਆਦਾ ਤਾਂ ਨਹੀਂ ਪੜ੍ਹਾਈ ਕੀਤੀ। ਬਾਠ ਸਾਹਿਬ, ਤੁਸੀਂ ਵੀ ਆਪ ਦੇ ਵਿੱਚ ਹੀ ਸੀਗੇ। ਇਹ ਜਿਹੜੇ ਅੱਜ ਆਪ ਦੇ ਵਿੱਚ ਬੈਠੇ ਨਾ, ਇੱਕ ਫੋਟੋ
ਪਿਆ ਹੈ। ਫਿਰ ਵੀ ਇਹਨਾਂ ਨੇ ਚਾਰ ਚਾਰ DA ਦੀਆਂ ਕਿਸ਼ਤਾਂ ਸੀ, ਇੱਕ ਦੇ ਕੇ ਸਾਨੂੰ ਬੁਰਕੀ ਪਾਈ। ਇਹਨਾਂ ਨੇ ਕਿਹਾ ਬੁਰਕੀ ਪਾਈ ਹੈ। ਅਸੀਂ ਇਹਨਾਂ ਦੀ ਬੁਰਕੀ ਤੇ ਭੁੱਖੇ ਨਹੀਂ, ਅਸੀਂ ਲੈ ਕੇ ਛੱਡਣਾ ਹੈ। ਚਾਰਾਂ ਵਿੱਚੋਂ ਇੱਕ ਵੀ ਇਹਨਾਂ ਨੂੰ ਜਿੱਤਣ ਨਹੀਂ ਦੇਣਾ। ਹੁਣ ਜਿਹੜੀਆਂ ਚਾਰੇ ਹੈਗੀਆਂ ਇਲੈਕਸ਼ਨਾਂ, ਚਾਰੇ ਹਲਕਿਆਂ ਦੀਆਂ, ਅਸੀਂ ਇੱਕ ਵੀ ਜਿੱਤਣ ਨਹੀਂ ਦੇਣਾ। ਇਹ ਸਾਨੂੰ ਵੀ ਪਤਾ ਹੈ ਵੀ ਸਰਕਾਰ ਚਾਰਾਂ ਨਾਲ ਟੁੱਟਦੀ ਨਹੀਂ, ਪਰ ਇਹਦਾ ਹੰਕਾਰ ਇਹਦਾ ਤੋੜ ਕੇ ਜਾਣਾ ਹੈ। ਅਸੀਂ ਅੱਜ ਬੜੀ ਵੱਡੀ ਗਿਣਤੀ ਵਿੱਚ ਇੱਥੇ ਇਕੱਠੇ ਹੋਏ ਆ, ਸਭ ਦਾ ਧੰਨਵਾਦ ਕਰਦੇ। 17 ਨੂੰ ਗਿੱਦੜਬਾਹਾ ਅੱਧੂ ਵੱਡਾ ਮਨੈਂਡ
ਕੀ ਕਰ ਰਹੇ ਆ। ਤੋ ਸਾਥੀਓ, ਅਸੀਂ ਇੱਥੇ ਅਪੀਲ ਕਰਨ ਆਏ ਹਾਂ ਆਮ ਪਬਲਿਕ ਨੂੰ ਕਿ ਉਹ ਆਮ ਪਬਲਿਕ ਨੂੰ ਅਪੀਲ ਕਰਨ ਆਏ ਹਾਂ ਕਿ ਉਹ ਇਹਨਾਂ ਨੂੰ ਚੱਲਦਾ ਕਰਨ, ਕੋਈ ਵੋਟ ਨਾ ਇਹਨਾਂ ਦੀ ਇੱਥੋਂ ਜ਼ਮਾਨਤ ਜ਼ਬਤ ਹੋਣੀ ਚਾਹੀਦੀ ਹੈ। ਆ ਮੀਤ ਹੇਅਰ ਇਹ ਕਹਿੰਦਾ ਜੇ ਮੈਂ ਕੁੱਤਾ ਖੜਾ ਕਰਦਾ ਨਾ, ਕਹਿੰਦਾ ਤਾਂ ਉਹ ਵੀ ਮੈਂ ਜਿਤਾ ਦੂੰ। ਇਹਦਾ ਹੰਕਾਰ ਤੋੜ ਦਿਓ ਤੁਸੀਂ ਆਪਣੀਆਂ ਇਹਦੇ ਅਗੇਂਸਟ ਵੋਟਾਂ ਪਾ ਕੇ ਇਹਦਾ ਹੰਕਾਰ ਤੋੜ ਦੇਣਾ ਚਾਹੀਦਾ ਹੈ। ਇਹ ਇੱਥੇ ਤੱਕ ਇਹ ਇਹਨਾਂ ਦਾ ਹੰਕਾਰ ਆਇਆ ਹੋਇਆ ਹੈ। ਤੋ ਸਾਥੀਓ, ਮੈਂ ਅੰਤ ਦੇ ਵਿੱਚ ਜਿਹੜੇ ਮੇਰੇ ਬਾਹਰੋਂ ਡਿਫਰੈਂਟ ਜ਼ਿਲ੍ਹਿਆਂ ਦੇ ਵਿੱਚੋਂ ਪੈਨਸ਼ਨਰ, ਬਰਨਾਲੇ ਦੇ ਵਿੱਚੋਂ ਪੈਨਸ਼ਨਰ, ਜਿਨ੍ਹਾਂ ਨੇ ਇਹਦੇ ਵਿੱਚ ਇੰਤਜ਼ਾਮ ਕੀਤਾ ਹੈ, ਅੰਤ ਦੇ ਵਿੱਚ ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਔਰ ਬਾਕੀ ਮੁਲਾਜ਼ਮਾਂ ਦਾ ਵੀ ਧੰਨਵਾਦ ਕਰਦਾ ਹਾਂ। Thank you very much.
ਅਸੀਂ ਆਮ ਪਾਰਟੀ ਦੇ 92 MLA ਲਿਆਏ। ਸਾਨੂੰ ਇਹਨਾਂ ਨੇ ਐਸਾ ਬਦਲਾਅ ਦਾ ਝਾਂਸਾ ਦਿੱਤਾ, ਸਾਡਾ ਬਦਲਾਅ ਆ ਜਾ ਵੇਖੋ ਬਦਲਾਅ।
ਪੰਜਾਬ ਸਰਕਾਰ ਦੇ ਮੁਲਾਜ਼ਮ ਮੁੱਖ ਮੰਤਰੀ ਭਗਵੰਤ ਮਾਨ ਤੋਂ ਮੰਗ ਕਰਦੇ ਆ ਕਿ DA ਦੇ ਵਿੱਚ ਘੱਟੋ ਘੱਟ 11% ਵਾਧਾ ਹੋਰ ਕੀਤਾ ਜਾਵੇ। ਮੁੱਖ ਮੰਤਰੀ ਭਗਵੰਤ ਮਾਨ ਨੇ ਦੀਵਾਲੀ ਤੋਂ ਪਹਿਲਾਂ ਜੋ ਮੁਲਾਜ਼ਮ DA 38% ਵਧਾ ਕੇ 42% ਕੀਤਾ ਗਿਆ, 4% ਵਾਧਾ ਕੀਤਾ ਗਿਆ। ਇੱਕ ਮੁਲਾਜ਼ਮ ਨਾਲ ਬਹੁਤ ਹੀ ਕੋਝਾ ਮਜ਼ਾਕ ਕੀਤਾ ਗਿਆ। ਹਾਲਾਂਕਿ ਪੰਜਾਬ ਸਿਵਲ ਸਕੱਤਰੇਤ ਚੰਡੀਗੜ੍ਹ ਦੇ ਵਿੱਚ ਵੀ ਮੁਲਾਜ਼ਮ ਧਰਨੇ ਲਾਏ, 17 ਸੈਕਟਰ ਦੇ ਧਰਨੇ ਲਾਏ, ਪੰਜਾਬ ਦੇ ਧਰਨੇ ਲਗਾਤਾਰ ਜਾਰੀ ਆ। ਭਗਵੰਤ ਮਾਨ ਤੋਂ ਮੰਗ ਕਰਦੇ ਆ ਮੁਲਾਜ਼ਮ ਵੀ ਸਾਡੇ DA ਵਿੱਚ 11% ਹੋਰ ਵਾਧਾ ਕੀਤਾ ਜਾਵੇ, ਜਿਸ ਦੀਆਂ ਮੰਗਾਂ ਨੂੰ ਲੈ ਕੇ ਮੁਲਾਜ਼ਮਾਂ ਵੱਲੋਂ ਚੱਬੇਵਾਲ ਦੇ ਵਿੱਚ, ਗਿੱਦੜਬਾਹੇ ਦੇ ਵਿੱਚ, ਬਰਨਾਲੇ ਦੇ ਵਿੱਚ, ਡੇਰਾ ਬਾਬਾ ਨਾਨਕ ਦੇ ਵਿੱਚ ਲਗਾਤਾਰ ਜੋ ਸੰਘਰਸ਼ ਜਾਰੀ ਆ। ਮੁੱਖ ਮੰਗ ਹੈ ਕਿ 2016 ਤੋਂ ਪੇ ਕਮਿਸ਼ਨ ਦਾ ਏਰੀਅਰ, ਮਹਿੰਗਾਈ ਭੱਤੇ ਦੀਆਂ ਕਿਸ਼ਤ ਦਾ ਬਕਾਇਆ, 2004 ਤੋਂ ਭਰਤੀ ਮੁਲਾਜ਼ਮ ਨੂੰ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਨਾ ਅਤੇ ਪੰਜਾਬ ਸਰਕਾਰ ਦੇ ਮਹਿਕਮੇ ਕੰਮ ਕਰਦੇ ਕੱਚੇ ਮੁਲਾਜ਼ਮ ਰੈਗੂਲਰ ਕਰਨੇ ਤੇ 242 ਮਹੀਨੇ ਦਾ ਬਕਾਇਆ ਲੈਣ ਸੰਬੰਧੀ ਮੁੱਖ ਮੰਤਰੀ ਭਗਵੰਤ ਮਾਨ ਨਾਲ ਮੀਟਿੰਗਾਂ ਵੀ ਹੋਈਆਂ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਵੀ ਮੀਟਿੰਗਾਂ ਹੋਈਆਂ। ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਲਗਭਗ 2.5 ਘੰਟੇ ਮੀਟਿੰਗ ਚੱਲੀ ਸੀ ਫਗਵਾੜੇ ਦੇ ਵਿੱਚ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀ ਕਿ ਦੁਬਾਰਾ ਤੁਹਾਡੇ ਨਾਲ ਦੁਬਾਰਾ ਜਲਦੀ ਮੀਟਿੰਗ ਕਰੂੰਗਾ, ਤੁਹਾਡੀਆਂ ਮੰਗਾਂ ਦਾ ਹੱਲ ਕਰੂੰਗਾ, ਪਰ ਦੁਬਾਰਾ ਮੀਟਿੰਗ ਨਹੀਂ ਕੀਤੀ ਗਈ, ਜਿਸ ਕਰਕੇ ਸਾਂਝੇ ਫਰੰਟ ਦੇ ਆਗੂ ਸਤੀਸ਼ ਰਾਣਾ ਨੇ ਕਿਹਾ ਕਿ ਅਸੀਂ ਆਉਣ ਵਾਲੀ 10 ਨਵੰਬਰ ਨੂੰ ਬਰਨਾਲੇ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਲਾਰਿਆਂ ਦੀ ਪੋਲ ਖੋਲ੍ਹੀ ਜਾਊਗੀ। ਪੰਜਾਬ ਦੇ ਕੋਨੇ-ਕੋਨੇ ਤੋਂ ਮੁਲਾਜ਼ਮ ਬਰਨਾਲੇ ਵਿੱਚ ਗੱਡੀਆਂ ਰਾਹੀਂ, ਬੱਸਾਂ ਰਾਹੀਂ ਪਹੁੰਚਣਗੇ। ਉਸ ਤੋਂ ਬਾਅਦ 17 ਨਵੰਬਰ ਨੂੰ ਡੇਰਾ ਬਾਬਾ ਨਾਨਕ ਦੇ ਵਿੱਚ ਵੀ ਸਾਂਝੇ ਫਰੰਟ ਦੇ ਆਗੂ ਬਾਸ ਨੇ ਕਿਹਾ ਕਿ ਅਸੀਂ ਵਿੱਤ ਮੰਤਰੀ ਹਰਪਾਲ ਸਿੰਘ ਨੇ ਜੋ ਮੀਟਿੰਗਾਂ ਵਿੱਚ ਵਾਅਦੇ ਕੀਤੇ, ਪੂਰੇ ਨਹੀਂ ਕੀਤੇ। ਮੁੱਖ ਮੰਤਰੀ ਭਗਵੰਤ ਮਾਨ ਨੇ ਵਾਅਦੇ ਬਹੁਤ ਕੀਤੇ ਹਨ, ਪਰ ਪੂਰੇ ਨਹੀਂ ਕੀਤੇ। ਇਸ ਕਰਕੇ ਅਸੀਂ ਜੋ ਡੇਰਾ ਬਾਬਾ ਨਾਨਕ ਵਿੱਚ ਵੀ ਰੈਲੀ ਮੁਜ਼ਾਹਰਾ ਕੀਤਾ ਜਾਊਗਾ, ਕਾਲੀ ਝੰਡੇ ਦਾ ਮਾਰਚ ਕੀਤਾ ਜਾਊਗਾ। ਉਸ ਤੋਂ ਬਾਅਦ 17 ਨਵੰਬਰ ਨੂੰ ਗਿੱਦੜਬਾਹੇ ਦੇ ਵਿੱਚ ਵੀ ਪੰਜਾਬ ਦੇ ਮੁਲਾਜ਼ਮ, ਰਿਟਾਇਰਮੈਂਟ ਹੋਏ ਮੁਲਾਜ਼ਮ ਲਗਾਤਾਰ ਜੋ ਕਿ ਰੈਲੀ ਕਰਨਗੇ। ਮੁੱਖ ਮੰਤਰੀ ਭਗਵੰਤ ਮਾਨ ਜੋ ਲਾਰੇ ਲਾਉਂਦਾ, ਉਹਨਾਂ ਦੀ ਪੋਲ ਖੋਲ੍ਹੀ ਜਾਊਗੀ। ਧੰਨਵਾਦ ਸਾਥੀਓ, ਮੇਰੇ ਚੈਨਲ ਨੂੰ ਸਬਸਕ੍ਰਾਈਬ।
ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।